ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਗੁਰਪ੍ਰੀਤ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਬਾਈ, ਅੱਜ ਨਾ ਜੋ ਅਸੀਂ ਤੁਹਾਡੇ ਇੱਥੇ ਨਰਸਰੀ ਤੇ ਪਹੁੰਚੇ ਹੋਏ ਹਾਂ, ਵੱਖ-ਵੱਖ ਬੂਟਿਆਂ ਬਾਰੇ ਪਹਿਲਾਂ ਵੀ ਤੁਸੀਂ ਜਾਣਕਾਰੀ ਦਿੱਤੀ ਹੈ, ਤੇ ਹੁਣ ਤੁਹਾਨੂੰ ਸੋਥੋਂ ਅਸੀਂ ਅਨਾਰ ਤੇ ਅੰਜੀਰ ਬਾਰੇ ਜਾਣਕਾਰੀ ਲੈਣੀ ਹੈ। ਉਹ ਸਾਨੂੰ ਪਹਿਲਾਂ ਦੱਸੋ ਵੀ ਅਨਾਰ ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਉਪਲਬਧ ਹੈ, ਤੇ ਉਸ ਤੋਂ ਬਾਅਦ ਸਾਨੂੰ ਅੰਜੀਰ ਬਾਰੇ ਦੱਸੋ।
ਹਾਂਜੀ, ਅਨਾਰ ਦੀਆਂ ਆਪਣੇ ਕੋਲ ਦੋ ਵੈਰਾਈਟੀਆਂ ਉਪਲਬਧ ਆ ਜੀ।
ਹਾਂਜੀ।
ਭਗਵਾ ਤੇ ਮਰਦੁੱਲਾ ਜੀ।
ਠੀਕ ਹੈ।
ਦੋਨੇ ਵਧੀਆ ਵੈਰਾਈਟੀਆਂ ਜੀ।
ਠੀਕ ਹੈ।
ਪ੍ਰੋਪਰ ਲਾਲ ਹੁੰਦਾ ਤੇ ਅਹ, ਜਿਹੜਾ ਬੀਜ ਆ ਇਹਨਾਂ ਦਾ ਉਹ ਵੀ ਬਿਲਕੁਲ ਸੌਫਟ ਆ ਜੀ, ਮਿੱਠਾ ਬਹੁਤ ਆ।
ਠੀਕ ਹੈ।
ਪੂਰਾ ਪ੍ਰੋਪਰ ਸਾਈਜ਼ ਬਣਦਾ ਜੀ ਇਹਨਾਂ ਦਾ।
ਦੋਨੇ ਵੈਰਾਈਟੀਆਂ ਦਾ?
ਦੋਨੇ ਵੈਰਾਈਟੀਆਂ ਦਾ, ਹਾਂਜੀ। ਤੇ
ਤੇ ਜਿਵੇਂ ਹੁਣ ਇਹ ਆਪਣੇ ਥੋੜੇ ਲਾਲ ਘੱਟ ਨਹੀਂ ਹੁੰਦੇ, ਜਿਹੜਾ ਆਪਾਂ ਬ- ਮੰਡੀ ਚੋਂ ਲੈਂਦੇ ਹਾਂ ਉਹ ਜ਼ਿਆਦਾ ਲਾਲ ਹੁੰਦਾ?
ਨਹੀਂ, ਇਹ ਵੈਰਾਈਟੀਆਂ ਜਿਹੜੀਆਂ ਇਹ ਦੋਨੇ ਪ੍ਰੋਪਰ ਲਾਲ ਹੋਣਗੀਆਂ ਜੀ ਵਿੱਚੋਂ।
ਅੱਛਾ, ਦੋਨੇ ਲਾਲ ਹੋਣਗੇ।
ਹਾਂਜੀ ਹਾਂਜੀ ਹਾਂਜੀ, ਉਹ ਵੈਰਾਈਟੀ ਦਾ ਫਰਕ ਰਹਿੰਦਾ ਜੀ। ਕੁਝ ਥੋੜਾ ਜਿਹਾ ਅਨਾਰ ਨਾਲ ਥੋੜੀ ਮਿੱਟੀ ਵੀ ਰੇਤਲੀ ਮੰਗਦਾ ਜੀ ਥੋੜੀ।
ਅੱਛਾ, ਰੇਤਲੀ ਮੰਗਦਾ, ਮਤਲਬ ਡਾਕਰਵਾਣਾ ਚ ਹੋ ਤਾਂ ਜਾਂਦਾ ਹੈ,
ਹਾਂਜੀ, ਦਾ ਕਰਵਾਣਾ ਜੇ ਹੋ ਤਾਂ ਜਾਂਦਾ ਥੋੜਾ ਜਿਹਾ, ਯਾਨੀ ਕਿ ਵੀ ਕੁਆਲਿਟੀ ਵੱਲੋਂ ਥੋੜਾ ਜਿਹਾ ਘਟ ਜਾਂਦਾ ਜੀ।
ਕੁਆਲਿਟੀ ਵੱਲੋਂ ਘਟ ਜਾਂਦਾ।
ਹਾਂਜੀ ਹਾਂਜੀ। ਤੇ ਅ, ਦੋ ਵੈਰਾਈਟੀਆਂ ਜੀ ਆਪਣੇ ਕੋਲੇ ਅੰਜੀਰ ਦੀਆਂ ਜੀ, ਜਿਹਨਾਂ ਬਰਾਊਨ ਟਰਕੀ ਤੇ ਬਰਾਊਨ ਫਿਗ, ਦੋ ਵੈਰਾਈਟੀਆਂ ਜੀ।
ਹੂੰ। ਠੀਕ ਹੈ। ਅੱਛਾ।
ਦੋਨੇ ਵੈਰਾਈਟੀਆਂ ਬਹੁਤ ਵਧੀਆ ਜੀ।
ਠੀਕ ਹੈ।
ਤੇ ਇਹਨਾਂ ਦਾ ਪੱਕਣ ਦਾ ਟਾਈਮ ਵੀ ਥੋੜਾ ਜਿਹਾ ਅੱਗੇ ਪਿੱਛੇ ਹੈ ਜੀ।
ਅੱਛਾ।
ਬਰਾਊਨ ਟਰਕੀ ਪਹਿਲਾਂ ਪੱਕ ਜਾਂਦੀ ਹੈ ਪੰਦਰਾਂ ਦਿਨ, ਬਰਾਊਨ ਫਿਗ ਬਾਅਦ ਚ ਪੱਕਦੀ ਹੈ ਜੀ।
ਹੂੰ। ਅੱਛਾ, ਮਤਲਬ ਜੇ ਕਿਸੇ ਨੇ ਲਾਉਣੀਆਂ ਹੋਣ ਤਾਂ ਦੋਨੇ ਵੈਰਾਈਟੀਆਂ ਲਾਓ ਵੀ ਤੁਹਾਡੇ ਲੰਮਾ ਸਮਾਂ ਚੱਲ ਸਕਣ ਉਹ।
ਹਾਂਜੀ, ਲੰਮਾ, ਹਾਂ, ਜਦੋਂ ਬਰਾਊਨ ਟਰਕੀ ਤੋਂ ਅੰਜੀਰ ਖਤਮ ਹੋ ਗਈ ਉਦੋਂ ਬਰਾਊਨ ਫਿਗ ਨੇ ਪੱਕਣਾ ਸ਼ੁਰੂ ਹੋਣਾ ਜੀ।
ਅੱਛਾ।
ਹਾਂਜੀ, ਤੇ ਦੋਨੇ ਵੈਰਾਈਟੀਆਂ ਕਾਮਯਾਬ ਆ।
ਠੀਕ ਹੈ।
ਜਿਵੇਂ ਅੰਜੀਰ ਨੂੰ ਨਾ ਸਭ ਤੋਂ ਵੱਡੀ ਬਿਮਾਰੀ ਹੁੰਦੀ ਹੈ ਜਾਲਾ ਜੀ, ਜਾਲਾ ਰੋਗ ਪੈਂਦਾ ਜੀ ਇਹਨੂੰ ਪੱਤਿਆਂ ਦੇ ਉੱਤੇ, ਉਹਦੇ ਨਾਲ ਫਿਰ ਇਹ ਮਰ ਜਾਂਦੀ ਹੈ।
ਠੀਕ ਹੈ। ਹੂੰ।
ਇਹਨਾਂ ਦੋਨਾਂ ਵੈਰਾਈਟੀਆਂ ਨੂੰ ਨਹੀਂ ਪੈਂਦਾ ਜੀ, ਨਹੀਂ ਪੈਂਦਾ ਜੀ।
ਅੱਛਾ, ਪੈਂਦਾ ਨਹੀਂ ਇਹਨੂੰ। ਠੀਕ ਹੈ।
ਹਾਂਜੀ,
ਤੇ ਇਹਨਾਂ ਨੂੰ ਜਿਵੇਂ ਹੁਣ ਨਿਮਾਟੋਡ ਵਰਗੀਆਂ ਜਾਂ ਹੋਰ ਬਿਮਾਰੀਆਂ ਕੋਈ ਆਉਂਦੀਆਂ?
ਨਹੀਂ, ਇਹਨਾਂ ਨੂੰ ਬਹੁਤ ਘੱਟ ਦਿੱਕਤ ਹੈ ਜੀ ਇਹ ਗੱਲ ਦੀ।
ਤੇ ਨਾਰ ਨੂੰ ਆਪਣੇ ਹੋਰ ਕਿਹੜੀਆਂ ਬਿਮਾਰੀਆਂ ਆਉਂਦੀਆਂ?
ਅਨਾਰ ਨੂੰ ਮੇਨ ਪੱਤੇ ਦੇ ਉੱਤੇ ਜੀ ਆਪਣੇ ਜਿਵੇਂ ਫੰਗਸ ਆ ਗਈ ਜੀ, ਜਾਂ ਜਿੱਦਾਂ ਮੈਟ ਆ ਗਈ ਮਾੜੀ ਮੋਟੀ, ਪੱਤਾ ਉੱਤੋਂ ਇਕੱਠਾ ਜਿਹਾ ਹੋਣ ਲੱਗ ਜਾਂਦਾ, ਮੱਚਣ ਜੇ ਲੱਗ ਜਾਂਦਾ ਪੱਤਾ, ਉਹਦੇ ਤੋਂ ਬਸ ਕੋਈ ਹਲਕੀ ਫੰਗੀ ਸਾਈਡ ਤੇ ਜਿਵੇਂ ਮਾਈਟ ਤੋਂ ਜੰਪ ਦੀ ਸਪਰੇਅ ਆਪਾਂ ਕਰ ਲੈਂਦੇ ਹਾਂ ਬਹਿਰ ਦੀ, ਉਹੋ ਜਿਹੀਆਂ ਸਪਰੇਅ ਇੱਕ ਦੋ ਮੰਗਦਾ ਜੀ ਬਸ, ਕੋਈ ਖਾਸ ਨਹੀਂ,
ਠੀਕ ਹੈ। ਹੂੰ ਹੂੰ। ਠੀਕ ਹੈ। ਅੱਛਾ, ਮਤਲਬ ਇਹਨੂੰ ਸੌਖੀ ਤਰ੍ਹਾਂ ਹੀ ਆਪਾਂ ਉਗਾ ਸਕਦੇ ਹਾਂ।
ਸੌਖੀ ਤਰ੍ਹਾਂ ਹੀ ਉਗਾਇਆ ਜਾ ਸਕਦਾ। ਅੰਜੀਰ ਵੀ ਇਦਾਂ ਹੀ ਹੈ ਜੀ, ਅੰਜੀਰ ਨੂੰ ਤਾਂ ਦਿੱਕਤ ਕੋਈ ਆਉਂਦੀ ਕੋਈ ਨਹੀਂ ਜੀ।
ਹੂੰ। ਠੀਕ ਹੈ।
ਹਾਂਜੀ, ਬਹੁਤ ਵਧੀਆ ਹੋ ਰਹੀ ਹੈ ਜੀ, ਬਹੁਤ ਵਧੀਆ ਫਰੂਟਿੰਗ ਆ ਆ ਰਹੀ ਹੈ ਜੀ ਇੱਥੇ।
ਤੇ ਇਹਦੇ ਚ ਹੁਣ ਜਿਹੜੇ ਅਨਾਰ ਤੇ ਅੰਜੀਰ ਆ, ਇਹਨਾਂ ਨੂੰ ਆਪਾਂ ਹੁਣ ਫਰਵਰੀ ਦੇ ਵਿੱਚ ਲਾਉਣ ਦਾ ਸਭ ਤੋਂ ਵਧੀਆ ਟਾਈਮ ਹੈ ਕਿ ਇਹ ਹੁਣ ਆਪਾਂ ਅਗਸਤ ਦੇ ਵਿੱਚ ਲਾ ਸਕਦੇ ਹਾਂ?
ਦੇਖੋ ਜੀ, ਜੇ ਤਾਂ ਬੂਟਾ ਥੈਲੀ 'ਚ ਤਿਆਰ ਹੋਇਆ ਪਿਆ ਜਿਹੜਾ, ਉਹ ਤਾਂ ਅਗਸਤ 'ਚ ਲਾ ਲਈਏ, ਜਦੋਂ ਮਰਜ਼ੀ ਲਾ ਲਈਏ, ਉਹਦਾ ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਠੀਕ ਹੈ।
ਜਿਹੜਾ ਬੂਟਾ ਹੈਗਾ ਜ਼ਮੀਨ ਦੇ ਵਿੱਚ ਤੇ ਝੜਮਾ ਲਾਉਣਾ ਹੈ ਜੀ, ਉਹ ਜਨਵਰੀ ਦਾ ਪਹਿਲਾ ਹਫ਼ਤਾ ਹੀ ਬੈਸਟ ਆ ਜੀ ਇਹਨਾਂ ਵਾਸਤੇ।
ਹੂੰ ਹੂੰ। ਠੀਕ ਹੈ।
ਹਾਂਜੀ,
ਤੇ ਹੁਣ ਵੀ ਜੇ ਮਤਲਬ ਲਾਉਣੇ ਹੋਣ ਕਿਸੇ ਨੇ ਤਾਂ ਉਹ ਥੈਲੀ ਵਾਲਾ ਬੂਟਾ ਲਾਵੇ।
ਹਾਂ, ਥੈਲੀ ਵਾਲੇ ਬੂਟੇ ਵੀ ਹੈਗੇ ਜੀ, ਪਏ ਆ ਤਿਆਰ ਜੀ, ਉਹ ਵੀ ਮਿਲ ਜਾਣਗੇ, ਉਹ ਲਾ ਸਕਦੇ।
ਠੀਕ ਹੈ, ਉਹ ਲਾ ਸਕਦਾ ਹੈ। ਤੇ ਇਹਨੂੰ ਖਾਦਾਂ ਵਗੈਰਾ ਦੀ ਜਾਂ ਪਾਣੀ ਵਗੈਰਾ ਦੀ ਉਸ ਤਰ੍ਹਾਂ ਹੀ ਲੋੜ ਹੁੰਦੀ ਹੈ ਕਿ ਇਹਨਾਂ 'ਚ ਵੀ ਘੱਟ ਵੱਧ ਖਾਦਾਂ ਵਗੈਰਾ ਦੀ ਲੋੜ ਹੁੰਦੀ ਹੈ?
ਨਹੀਂ, ਬਹੁਤ ਘੱਟ ਖਾਦ ਖੂਦ ਦੀ ਲੋੜ ਹੈ ਜੀ ਇਹਦੇ ਵਿੱਚ, ਯਾਨੀ ਕਿ ਪੈਂਦੀ ਤਾਂ ਹੈ ਥੋੜੀ ਬਹੁਤ ਘੱਟ ਜੀ।
ਇਹਨੂੰ ਅੰਜੀਰ ਨੂੰ ਤੇ ਅਨਾਰ ਨੂੰ।
ਹਾਂਜੀ ਹਾਂਜੀ, ਇਹ ਵੈਸੇ ਵੀ ਬਥੇਰਾ ਹੋ ਜਾਂਦੇ।
ਅੱਛਾ।
ਹਾਂਜੀ,
ਤੇ ਹੋਰ ਆਪਾਂ ਇਹਦੇ ਬਾਰੇ ਕੋਈ ਜਾਣਕਾਰੀ ਅੰਜੀਰ ਤੇ ਨਾਰ ਬਾਰੇ।
ਨਹੀਂ, ਬਸ ਬ- ਇਹੀ ਚੀਜ਼ਾਂ ਜੀ, ਇਹ ਵੈਰਾਈਟੀਆਂ ਤੁਹਾਨੂੰ ਦੱਸਤੀਆਂ ਜੀ, ਇਹਦੇ ਬਾਰੇ ਸਾਰਾ ਕੁਝ। ਪੱਕਣ ਦਾ, ਪੱਕ ਵੀ ਉੱਤੇ ਹੀ ਜਾਣੀਆਂ ਜੀ ਇਹ।
ਠੀਕ ਹੈ।
ਮਿੱਠੀਆਂ ਪ੍ਰੋਪਰ ਆ ਜੀ।
ਤੇ ਅਹ, ਇੱਕ ਨਾਰ ਨੂੰ ਨਾ ਪਾਟਣ ਦਾ ਆ ਜਾਂਦਾ ਸਿਸਟਮ, ਤੇ ਉਹਦੇ ਬਾਰੇ ਆਪਾਂ ਕੀ ਕਰ ਸਕਦੇ ਹਾਂ?
ਜਿਆਦੇ ਪਾਣੀ ਨਾਲ ਜੀ।
ਹੈਂ?
ਜਿਆਦੇ ਪਾਣੀ ਨਾਲ।
ਜਦੋਂ ਆਪਾਂ ਜ਼ਿਆਦਾ ਪਾਣੀ ਲਾਉਣੇ ਆ, ਮਤਲਬ ਉਦੋਂ ਪਾਟਦਾ।
ਉਹਦੇ ਪਾਟਣਾ ਸ਼ੁਰੂ ਹੋ ਜਾਂਦੇ।
ਤੇ ਉਹਦੇ ਵਾਸਤੇ
ਪਾਟ ਕੇ ਡ੍ਰੌਪਿੰਗ ਹੋਣੀ ਸ਼ੁਰੂ ਹੋ ਜਾਂਦੀ।
ਉਹਦੇ ਵਾਸਤੇ ਆਪਾਂ ਹੁਣ ਬੈੱਡ ਬਣਾ ਕੇ ਮਤਲਬ ਘੱਟ ਪਾਣੀ ਲਾਈਏ।
ਪਾਣੀ ਘੱਟ ਲਾਉਣਾ ਜੀ। ਹਾਂਜੀ ਹਾਂਜੀ।
ਮਤਲਬ ਇਹ ਘੱਟ ਪਾਣੀ ਦੀ ਵੈਰਾਈਟੀ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ ਜਾਣਕਾਰੀ ਦੇਣ ਲਈ।
ਧੰਨਵਾਦ।